ਬਹੁਤ ਕੁਛ ਸੀਗਾ ਜੀ, ਵਧੀਆ ਸੀਗਾ ਸਿਸਟਮ, ਪੜ੍ਹਾਈ ਹੋ ਗਈ ਸੀ ਪੂਰੀ, ਵਰਕ ਪਰਮਿਟ ਮਿਲ ਗਿਆ ਸੀ, ਜੋਬ ਮਿਲ ਗਈ ਸੀ, ਵਧੀਆ ਸੈੱਟ ਸੀਗਾ ਜੀ, ਖੁਸ਼ ਸੀਗਾ ਬੱਚਾ ਪੂਰਾ।
ਤੇ ਕਿਸ ਤਰ੍ਹਾਂ ਹਾਦਸਾ ਹੋਇਆ, ਪਤਾ ਲੱਗਿਆ ਉਹਦੇ ਬਾਰੇ ਦੱਸੋ।
ਬਸ ਕੰਮ ਤੇ ਜਾ ਰਿਹਾ ਸੀਗਾ ਜੀ, ਅੱਗੇ ਕੁਝ ਸਮਝ ਨਹੀਂ ਆਈ, ਟਰਾਲੇ ਨਾਲ ਟੱਕਰ ਹੋਈ ਹੈ।
ਇਹ ਕਾਰ 'ਚ ਸੀ, ਕਾਰ 'ਚ ਸੀ, ਕਾਰ 'ਚ?
ਇਹ ਕਾਰ ਤੇ ਸੀਗਾ ਜੀ।
ਇਹਦੇ ਨਾਲ ਹੋਰ ਵੀ ਕੋਈ ਸਾਥੀ ਤੇ ਇਕੱਲਾ ਹੀ ਜਾ ਰਿਹਾ ਸੀ?
ਇਕੱਲਾ ਹੀ ਆਪਦੇ ਕੰਮ ਤੇ ਜਾ ਰਿਹਾ ਸੀਗਾ ਜੀ।
ਆਪ ਚਲਾ ਰਿਹਾ ਥਾ ਗੱਡੀ?
ਹਾਂਜੀ, ਰੋਜ਼ ਹੀ ਜਾਂਦਾ ਸੀਗਾ ਜੀ, ਕਿਹੜਾ ਅੱਜ ਨਵੀਂ ਪਹਿਲੀ ਵਾਰੀ ਗਿਆ।
ਕਿਹੜੇ ਸ਼ਹਿਰ 'ਚ ਰਹਿ ਰਹੇ ਸੀ ਕੈਨੇਡਾ ਦੇ?
ਇਹ ਕਿਚਨਰਸ ਸੀਗਾ ਜੀ।
ਕਿਚਨਰ 'ਚ। ਤੇ ਹੁਣ ਤੁਸੀਂ ਕੀ ਅਪੀਲ ਕਰਦੇ ਹੋ ਸਰਕਾਰ ਨੂੰ ਵੀ ਜਲਦੀ ਇੱਥੇ ਉਸਦੀ ਡੈੱਡ ਬੋਡੀ ਆਵੇ ਤੇ ਇਸ-
ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਜੀ, ਜਿੰਨੀ ਜਲਦੀ ਆ ਜੇ।
ਸਰਕਾਰ ਨੂੰ ਇੱਥੇ ਕੋਈ ਨਾ ਕੋਈ ਆਪਣਾ ਦੇਣਾ ਚਾਹੀਦਾ ਜੋਬ ਵਗੈਰਾ, ਰੁਜ਼ਗਾਰ ਦੇਣਾ ਚਾਹੀਦਾ ਸਰਕਾਰ ਨੂੰ ਜੀ, ਪਰ ਸਰਕਾਰਾਂ ਇਸ ਵਾਸਤੇ ਧਿਆਨ ਨਹੀਂ ਦੇ ਰਹੀਆਂ ਕੋਈ। ਮਜਬੂਰੀ ਬਸ ਬੱਚੇ ਜਾਂਦੇ ਨੇ ਜੀ, ਨਹੀਂ ਕੋਈ ਜਾਣ ਨੂੰ ਕਿਸੇ ਦਾ ਦਿਲ ਨਹੀਂ ਕਰਦਾ ਹੈਗਾ। ਜੇ ਸਰਕਾਰ ਇੱਥੇ ਰੁਜ਼ਗਾਰ ਦੇਣ, ਕਿਉਂ ਬੱਚੇ ਬਾਹਰ ਜਾਣ? ਤਾਂ ਸਰਕਾਰ ਨੂੰ ਇਹੀ ਅਪੀਲ ਹੈ ਵੀ ਇੱਥੇ ਬੱਚਿਆਂ ਨੂੰ ਰੁਜ਼ਗਾਰ ਦੇਣ ਜੀ।
ਹਾਂਜੀ, ਹਾਂ, ਕੀ ਨਾਮ ਆਪ ਜੀ ਦਾ? ਕੀ ਨਾਮ ਤੁਹਾਡਾ?
ਕਰਨੈਲ ਸਿੰਘ।
ਹਾਂ, ਜਿਹੜਾ ਤੁਹਾਡਾ ਦੋਹਤਰਾ ਸੀ ਗਿਆ ਕੈਨੇਡਾ, ਕੀ ਤੁਸੀਂ ਕਿੰਨੇ ਚਾਵਾਂ ਨਾਲ ਭੇਜਿਆ ਸੀ?
ਇਹ ਤਾਂ ਉਦੋਂ ਬੜੇ ਚਾਵਾਂ ਨਾਲ ਹੀ ਗਿਆ ਸੀਗਾ। ਇੱਥੇ ਤਾਂ ਕੰਮ ਕਾਰ ਇੰਨਾ ਕੋਈ ਮਿਲਦਾ ਨਹੀਂ, ਫਿਰ ਬਾਹਰ ਚਲੋ ਹੈ ਸੀ ਵੀ ਆਪਦਾ ਰੁਜ਼ਗਾਰ ਤੇ ਲੱਗ ਔਰ ਉਹਨੇ ਪੜ੍ਹਾਈ ਕੀਤੀ, ਪੜ੍ਹਾਈ ਕਰਕੇ ਮੁੜ ਕੇ ਫਿਰ ਉਹਨੂੰ ਵਰਕ ਪਰਮਿਟ ਮਿਲਿਆ। ਵਧੀਆ ਜੋਬ ਸੀ ਉਹਦੀ, ਹੁਣ ਬਹੁਤ ਵਧੀਆ ਕੰਮ ਕਰਦਾ ਸੀ, ਮਿਲਣਸਾਰ ਸੀਗਾ, ਮਿੱਠਾ ਇਸ ਬਾਰ।
ਕਿੰਨੇ ਬ- ਦੋ ਤੁਹਾਡੇ ਦੋਹਤਰੇ ਕਿੰਨੇ ਹੈ?
ਇੱਕੋ ਹੀ ਸੀਗਾ।
ਇੱਕੋ ਹੀ ਬੱਚੇ ਸੀ?
ਇੱਕੋ ਹੀ ਬੱਚਾ ਸੀ, ਇੱਕ ਦੋ ਧੀਆਂ ਤੇ ਇੱਕ।
ਅੱਛਾ, ਗੁੱਡੀ ਛੋਟੀ ਹੈ?
ਉਹ ਵੱਡੀ ਸੀ।
ਅੱਛਾ।
ਹਾਂਜੀ, ਇੱਥੇ।
ਉਹ ਵਿਆਹ ਤੀ?
ਨਹੀਂ ਅਜੇ।
ਅਜੇ, ਅੱਛਾ।
ਹਾਂਜੀ, ਇਹ ਪੜ੍ਹਾਈ ਕਰ ਰਹੀ, ਕੁਛ ਰਹਿੰਦੀ ਉਹਦੀ ਪੂਰੀ ਹੋਣ ਵਾਲੀ ਹੈ, ਕੋਰਸ ਜਿਹਾ ਕਰ ਰਹੀ।
ਹਾਂ ਬੇਟਾ, ਤੁਹਾਡਾ ਕੀ ਲੱਗਦਾ, ਕਿਆ ਨਾਮ ਤੁਹਾਡਾ?
ਮੇਰਾ ਜਗਵਿੰਦਰ ਸਿੰਘ ਨਾਮ ਹੈ ਜੀ।
ਹਾਂ, ਜਿਹੜਾ ਤੁਹਾਡਾ ਇਹ ਕਨਵਰਪਾਲ ਕੀ ਲੱਗਦਾ ਤੁਹਾਡਾ?
ਸਾਡਾ ਭਾਂਜਾ ਸੀ ਜੀ, ਮੇਰੀ ਇਹ ਸਾਲੀ ਦਾ, ਵੱਡੀ ਸਾਲੀ ਦਾ ਬੇਟਾ ਸੀ ਮੇਰੀ ਦਾ ਜੀ। ਆਪਣੇ ਚੰਗੇ ਭਵਿੱਖ ਵਾਸਤੇ ਬਾਹਰ ਦੇਸ਼ ਪੜ੍ਹਾਈ ਵਾਸਤੇ ਗਿਆ ਸੀ ਜੀ, ਔਰ ਅੱਛੀ ਪੜ੍ਹਾਈ ਕਰਕੇ ਬੱਚੇ ਨੇ ਵਰਕ ਪਰਮਿਟ ਹਾਸਲ, ਡਿਗਰੀ ਹਾਸਲ ਕਰਕੇ ਔਰ ਆਪਦੀ ਜੌਬ ਤੇ ਰੂਟੀਨ ਵਜੋਂ ਜਾ ਰਿਹਾ ਸੀਗਾ ਕਿ ਇੱਕੀ ਦੀ ਰਾਤ ਨੂੰ ਇੱਕ ਮੰਦਭਾਗੀ ਖਬਰ ਸਾਡੇ ਸਾਹਮਣੇ ਆਈ ਹੈ ਕਿ ਸਾਡੇ ਬੱਚੇ ਦਾ ਇੱਕ ਬੜਾ ਭਿਆਨਕ ਐਕਸੀਡੈਂਟ ਹੋਇਆ ਔਰ ਜਿਸ ਵਿੱਚ ਉਹਦੀ ਹਾਲਤ ਕਾਫੀ ਗੰਭੀਰ ਦੱਸੀ ਜਾ ਰਹੀ ਸੀਗੀ। ਔਰ ਕੱਲ੍ਹ ਰਾਤ ਸਾਡੇ ਕੋਲੇ ਮੰਦਭਾਗੀ ਖਬਰ ਪਹੁੰਚੀ ਕਿ ਸਾਡੇ ਬੱਚੇ ਨੇ ਦੁਨੀਆ ਨੂੰ ਅਲਵਿਦਾ ਕਹਿ ਚੁੱਕਾ।
ਮੇਰਾ ਅਮਰਿੰਦਰ ਸਿੰਘ ਹੈ।
ਮਨਿੰਦਰ ਸਿੰਘ, ਕਨਵਰਪਾਲ ਤੁਹਾਡਾ ਕੀ ਲੱਗਦਾ ਹੈ?
ਮੇਰਾ ਭਾਂਜਾ ਲੱਗਦਾ ਸੀ।
ਕਿਸ ਤਰ੍ਹਾਂ ਭੇਜਿਆ ਹੈ ਤੁਹਾਡੇ ਜੀਆ ਜੀ ਨੇ ਆਪਣੇ ਤੁਹਾਡੇ ਭਾਂਜੇ ਨੂੰ?
ਬੜੇ ਚਾਵਾਂ ਨਾਲ ਭੇਜਿਆ ਸੀ, ਦੋ ਕੁ ਸਾਲ ਹੋਇਆ ਉਹਨੂੰ ਗਏ ਨੂੰ, ਪੂਰੀਆਂ ਰੀਝਾਂ ਨਾਲ ਭੇਜਿਆ ਸੀ, ਬੜੇ ਚਾਵਾਂ ਨਾਲ, ਪਰ ਸਾਨੂੰ ਨਹੀਂ ਸੀ ਪਤਾ ਵੀ ਇਹੋ ਜਿਹਾ ਕੁਝ ਹੋ ਜਾਣਾ, ਵੀ ਕੈਨੇਡਾ ਨੇ ਸਾਡਾ ਪੁੱਤ ਖਾ ਲੈਣਾ।